ਤਾਂ ਉਹਨਾਂ ਦੀ ਗਲਤੀ ਹੈ। ਪਰ ਜੇ ਉਹਨਾਂ ਨੇ ਦੱਸ ਕੇ ਕੀਤਾ ਵੀ ਇਹ ਕਾਨੂੰਨ ਹੈ, ਤੇ ਉਸ ਤੋਂ ਬਾਅਦ ਤੇ ਫਿਰ ਇਹ ਦੋਨੋਂ ਹੀ ਜਾਣੇ ਜਿਹੜੇ ਨੇ ਕਸੂਰਵਾਰ ਗਿਣੇ ਜਾਣਗੇ, ਹਿਊਮਨ ਲਾਈਫ ਨੂੰ ਕੋਈ ਥ੍ਰੈਟ ਨਾ ਹੋਏ। ਸੋ ਜੇ ਐਕਟ ਦੇ ਵਿੱਚ 50 ਸਾਲ ਉਹਨਾਂ ਨੇ ਏਜ ਲਿਮਿਟ ਰੱਖੀ, ਤੇ it means ਕਿ ਉਸ ਤੋਂ ਬਾਅਦ ਉਹਦੀ ਲਾਈਫ ਨੂੰ ਖਤਰਾ ਹੋ ਸਕਦਾ IVF ਨਾਲ, ਉਹਦੀ ਲਾਈਫ ਇਨ ਥ੍ਰੈਟ ਹੋ ਸਕਦੀ ਹੈ। Department of health research, Bharat ਸਰਕਾਰ ਵੱਲੋਂ to Principal Secretary, Administrative Secretary, Department of Health and Family Welfare, Government of Punjab, room number 326।
ਜਿਹੜੀ ਉਹਨਾਂ ਦੀ ਮਾਤਾ ਦੁਆਰਾ IVF treatment ਲਿੱਤਾ ਗਿਆ ਸੀ, ਜਿਸ ਦੇ ਜ਼ਰੀਏ ਉਹਨਾਂ ਨੂੰ ਪਿਛਲੇ ਦਿਨੀ ਇੱਕ ਬੱਚੇ ਨੂੰ ਜਨਮ ਦਿੱਤਾ, ਲੇਕਿਨ ਕੇਂਦਰ ਸਰਕਾਰ ਦੁਆਰਾ ਪੰਜਾਬ ਸਰਕਾਰ ਨੂੰ ਇੱਕ Notice ਭੇਜਿਆ ਗਿਆ। ਉਸ Notice ਦੇ ਵਿੱਚ ਸਾਫ਼ ਤੌਰ ਤੇ ਏਜ ਲਿਖੀ ਹੈ ਕਿ ਜਿਹੜਾ ਟ੍ਰੀਟਮੈਂਟ ਉਹਨਾਂ ਦੀ ਮਾਤਾ ਦੁਆਰਾ ਲਿੱਤਾ ਗਿਆ ਹੈ, ਚਰਨ ਕੌਰ ਦੁਆਰਾ, ਉਹ ਕਿੰਨੀ ਏਜ ਤੱਕ ਉਹ ਟ੍ਰੀਟਮੈਂਟ ਲਿੱਤਾ ਜਾ ਸਕਦਾ। ਸੋ ਸਾਡੇ ਨਾਲ ਸੰਦੀਪ ਗੋਰਸੀ, ਪੰਜਾਬ ਹਰਿਆਣਾ ਹਾਈ ਕੋਰਟ ਤੇ ਨਾਲ ਸੁਪਰੀਮ ਕੋਰਟ ਦੇ ਜਿਹੜੇ ਐਡਵੋਕੇਟ ਬੈਠੇ ਆ। ਗੋਰਸੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Punjab Tak 'ਚ।
ਬਹੁਤ ਬਹੁਤ ਧੰਨਵਾਦ ਜੀ।
ਗੋਰਸੀ ਜੀ, ਇੱਕ Notice ਜਾਰੀ ਕੀਤਾ ਗਿਆ ਹੈ ਕੇਂਦਰ ਸਰਕਾਰ ਦੁਆਰਾ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਨੂੰ ਕਿ ਜਿਹੜੀ ਟ੍ਰੀਟਮੈਂਟ ਚਰਨ ਕੌਰ, ਮਤਲਬ ਸਿੱਧੂ ਮੂਸੇਵਾਲਾ ਦੀ ਮਾਤਾ ਦੁਆਰਾ ਲਿੱਤੀ ਗਈ ਹੈ, ਉਹ ਉਮਰ ਉਹਨਾਂ ਦੀ ਜ਼ਿਆਦਾ ਸੀ, ਉਹ ਲੈ ਨਹੀਂ ਸਕਦੇ ਸੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਕਿ ਉਹਨਾਂ ਦੀ ਮੁਸ਼ਕਲਾਂ ਵਧਣ ਵਾਲੀਆਂ, ਜਾਂ ਫਿਰ ਇਸ ਜਿਹੜਾ Notice ਭੇਜਿਆ ਗਿਆ, ਇਸ ਦੇ ਵਿੱਚ ਕੀ ਕੁਝ ਲਿਖਿਆ ਵਾ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ Notice ਹੈ, ਇਹ ਟੋਟਲੀ ਲੀਗਲ ਹੈ, ਕਾਨੂੰਨੀ ਹੈ, ਕਿਉਂਕਿ ਜਿਹੜਾ ਐਕਟ ਹੈ ਜਿਹਦੇ ਅਕੋਰਡਿੰਗਲੀ IVF ਕੀਤਾ ਜਾਂਦਾ, IVF centre ਚੱਲਦੇ ਹੈ, ਉਸ ਐਕਟ ਦੇ ਵਿੱਚ ਪ੍ਰੋਵੀਜ਼ਨ ਹੈਗੀ ਹੈ ਸੈਕਸ਼ਨ 31 21, ਸੌਰੀ, 21 ਜੀ 'ਚ, 21 ਜੀ, ਉਹਦੇ ਵਿੱਚ ਹੈ ਕਿ ਲੇਡੀ ਦੀ ਜਿਹੜੀ ਏਜ ਹੈ ਉਹ 21 ਸਾਲ ਤੋਂ ਘੱਟ ਨਾ ਹੋਵੇ ਤੇ 50 ਸਾਲ ਤੋਂ ਵੱਧ ਨਾ ਹੋਵੇ, ਤੇ ਉਹ IVF ਕਰਵਾ ਸਕਦੀ ਹੈ। ਤੇ ਜਿਹੜੀ ਮੇਲ ਦੀ ਏਜ ਹੈ ਉਹ 21 ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ ਤੇ 55 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਸੋ ਏਜ ਲਿਮਿਟ ਜਿਹੜੀ ਹੈ ਇੱਕ ਉਹਨਾਂ ਨੇ ਕੈਪ ਉੱਤੇ ਲਗਾਇਆ ਹੋਇਆ ਕਿ ਉਸ ਤੋਂ ਜ਼ਿਆਦਾ ਜਾਂ ਘੱਟ ਏਜ ਨਹੀਂ ਹੋਣੀ ਚਾਹੀਦੀ। ਸੋ ਇਹ ਜਿਹੜਾ Notice ਭੇਜਿਆ ਭਾਰਤ ਸਰਕਾਰ ਦੇ ਸਿਹਤ ਮੰਤਰਾਲਿਆ ਨੇ, ਉਹਨਾਂ ਦਾ ਕਹਿਣਾ ਇਹ ਸੀਗਾ ਕਿ ਜਦੋਂ ਇੱਕ ਲਿਮਿਟ ਹੈ, ਔਰ ਉਹਨਾਂ ਨੂੰ ਭਾਰਤ ਸਰਕਾਰ ਨੂੰ ਇਸ ਗੱਲ ਦਾ ਕਿੱਦਾਂ ਪਤਾ ਲੱਗਾ ਕਿ ਹਿੰਦੁਸਤਾਨ ਟਾਈਮ ਇੱਕ ਅਖਬਾਰ ਹੈ, ਉਹਦਾ 27/2/23 ਨੂੰ ਇੱਕ ਆਰਟੀਕਲ ਆਇਆ ਕਿ ਮਤਲਬ ਸਿੱਧੂ ਮੂਸੇਵਾਲਾ ਦੀ ਮਾਤਾ ਜਿਹੜੇ ਨੇ ਉਹ IVF ਦੇ ਰਾਹੀਂ ਬੱਚਾ ਉਹਨਾਂ ਨੇ ਪੈਦਾ ਕਰ ਰਹੇ ਆ। ਸੋ ਆਰਟੀਕਲ ਦੇ ਅਕੋਰਡਿੰਗਲੀ ਉਹਨਾਂ ਨੇ ਇਨੀਸ਼ੀਏਟਿਵ ਲਿਆ, ਇਹਦਾ ਕੋਗਨੀਜੈਂਸ ਲਿਆ, ਸੋ ਉਹਨਾਂ ਨੂੰ Notice ਭੇਜਿਆ। ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਇਸ Notice ਦੀ ਲੀਗੈਲਿਟੀ ਤੇ ਕੋਈ ਚੈਲੰਜ ਨਹੀਂ ਜੀ।
ਸੋ ਇਸ Notice ਦੇ ਵਿੱਚ ਹੋਰ ਵੀ ਕੁਝ ਲਿਖਿਆ ਹੋਇਆ ਹੈ, ਕਾਰਵਾਈ ਹੋ ਸਕਦੀ ਹੈ ਜਿੱਥੋਂ ਟ੍ਰੀਟਮੈਂਟ ਲਿੱਤਾ ਗਿਆ, ਜਾਂ ਫਿਰ ਆਪਾਂ ਦੂਸਰੀ ਗੱਲ ਕਰੀਏ ਕਿ ਅਗਰ ਜਿੱਥੋਂ ਟ੍ਰੀਟਮੈਂਟ ਲਿੱਤਾ ਗਿਆ, ਕਿਆ ਉਹਨਾਂ ਨੂੰ ਏਜ ਲਿਮਟ ਨਹੀਂ ਪਤਾ ਸੀ ਕਿ ਇੰਨੀ ਏਜ ਤੇ ਤੱਕ ਹੋ ਸਕਦਾ ਵਾ?
ਦੇਖੋ, ਇਦਾਂ ਹੈ ਕਿ ਮੈਂ ਇਹ ਮੰਨਦਾ ਕਿ ਸ਼ਾਇਦ ਸਿੱਧੂ ਮੂਸੇਵਾਲਾ ਦੀ ਮਾਤਾ ਜੀ ਨੂੰ ਇਸ ਗੱਲ ਦਾ ਨਾ ਪਤਾ ਹੋਵੇ, ਉਹਦੇ ਫਾਦਰ ਨੂੰ ਵੀ ਸ਼ਾਇਦ ਨਾ ਪਤਾ ਹੋਵੇ, ਪਰ ਜਿਸ ਸੈਂਟਰ ਤੋਂ ਉਹਨਾਂ ਨੇ IVF ਕਰਵਾਇਆ, ਉਸ ਸੈਂਟਰ ਨੂੰ ਬੜੀ ਚੰਗੀ ਤਰ੍ਹਾਂ ਪਤਾ ਹੈ, ਕਿਉਂਕਿ ਸੈਂਟਰ ਦੀ ਡਿਊਟੀ ਬਣਦੀ ਹੈ ਕਿ ਆਪਣੇ ਡਿਸਪਲੇ ਤੇ ਰੂਲ ਰੈਗੂਲੇਸ਼ਨ ਦੀ ਕਾਪੀ ਇੱਕ ਪੇਸਟ ਕਰੇ, ਜਿਹਦੇ ਵਿੱਚ ਸੈਕਸ਼ਨ 21 ਦੇ ਵਿੱਚ ਜੀ ਕਲੌਜ਼ ਦੇ ਵਿੱਚ ਸਪੈਸੀਫਿਕਲੀ ਮੈਂਸ਼ਨਡ ਹੈ ਕਿ 21 ਸਾਲ ਦੀ ਏਜ ਘੱਟੋ ਘੱਟ ਤੇ 50 ਸਾਲ ਦੀ ਵੱਧ ਤੋਂ ਵੱਧ ਲੇਡੀ ਦੀ ਹੋਣੀ ਚਾਹੀਦੀ ਹੈ। ਸੋ ਜੋ ਫਾਦਰ ਦੀ ਕਿੰਨੀ ਏਜ ਹੈ, ਉਹ ਵੀ ਲਿਖਿਆ ਹੋਇਆ। ਸੋ IVF centre ਨੇ ਜਾਣਬੁੱਝ ਕੇ ਕੀਤਾ ਤਾਂ ਉਹਨਾਂ ਦੀ ਗਲਤੀ ਹੈ, ਪਰ ਜੇ ਉਹਨਾਂ ਨੇ ਦੱਸ ਕੇ ਕੀਤਾ ਵੀ ਇਹ ਕਾਨੂੰਨ ਹੈ ਤੇ ਉਸ ਤੋਂ ਬਾਅਦ ਤੇ ਫਿਰ ਇਹ ਦੋਨੋਂ ਹੀ ਜਾਣੇ ਜਿਹੜੇ ਨੇ ਕਸੂਰਵਾਰ ਗਿਣੇ ਜਾਣਗੇ।
ਜਿਹੜਾ ਇਹ ਕਾਨੂੰਨ ਹੈ, ਇਹ ਕਾਨੂੰਨ ਦਾ ਕੁਝ ਨੌਲੇਜ, ਕਦੋਂ ਬਣਿਆ ਸੀ ਇਹ ਕਾਨੂੰਨ, ਜਾਂ ਫਿਰ ਇਸ ਦੇ ਬਾਅਦ ਅਗਰ ਹੁਣ ਜਿਵੇਂ Notice ਕੱਢਿਆ ਗਿਆ, ਹੁਣ ਪੰਜਾਬ ਸਰਕਾਰ ਨੇ ਇਸ ਦੀ ਰਿਪੋਰਟ ਭੇਜਣੀ ਹੈ, ਕੀ ਜੁਰਮਾਨਾ ਹੋ ਸਕਦਾ, ਸਜ਼ਾ ਕਿਹਨੂੰ ਹੋ ਸਕਦੀ ਹੈ ਤੇ ਕਿਹਨੂੰ?
ਇਹ ਕਾਨੂੰਨ ਜਿਹੜਾ ਪਹਿਲੇ IVF ਸੈਂਟਰਾਂ ਦਾ ਕੋਈ ਕਾਨੂੰਨ ਹੁੰਦਾ ਨਹੀਂ ਸੀ, ਕਿਉਂਕਿ ਦੇਖੋ ਇਹ ਰਿਵਾਜ ਜਿਹੜਾ ਇਨਫਰਟੀਲਿਟੀ ਹੈ, ਪਹਿਲੇ ਹਿੰਦੁਸਤਾਨ 'ਚ ਇਨਫਰਟੀਲਿਟੀ ਨਾਮ ਦੀ ਚੀਜ਼ ਬਹੁਤ ਘੱਟ ਹੁੰਦੀ ਸੀ। ਹੁਣ ਜਿਉਂ-ਜਿਉਂ ਅੱਗੇ ਯੁੱਗ ਬਦਲਿਆ, ਲੋਕ ਐਡਵਾਂਸ ਹੋਏ ਆ, ਖੁਰਾਕਾਂ 'ਚ ਫਰਕ ਪਿਆ, ਤਾਂ ਇਨਫਰਟੀਲਿਟੀ ਹਿਊਮਨ ਬੀਇੰਗ 'ਚ ਆ ਗਈ ਹੈ। ਸੋ ਇਨਫਰਟੀਲਿਟੀ ਦੇ ਉਪਾਅ ਵਾਸਤੇ IVF centre ਖੁੱਲ੍ਹੇ ਆ। ਸੋ ਇਨ ਵਿਟਰੋ ਫਰਟੀਲਾਈਜੇਸ਼ਨ ਉਹਨੂੰ ਕਹਿੰਦੇ IVF ਨੂੰ, ਕਿ ਐਗ ਦੇ ਰਾਹੀਂ ਉਹ ਇਨਸਰਟ ਕਰਕੇ ਬੱਚਾ ਪੈਦਾ ਕਰਨਾ। ਸੋ ਮਤਲਬ ਕਹਿਣ ਦਾ ਇਹ ਹੈ ਵੀ ਇਹ ਜਦੋਂ ਸੈਂਟਰ ਬਣੇ ਤੇ ਲਾਅ ਬਣਾਉਣ ਦੀ ਵੀ ਜ਼ਰੂਰਤ ਪਈ। ਸਨ 2021 ਦਾ ਜਿਹੜਾ ਇਹ ਐਕਟ ਹੈਗਾ, ਇਹਦਾ ਨਾਮ ਹੈਗਾ Assisted Reproductive Technology Regulation Act 2021। ਸੋ ਇਸ ਐਕਟ ਦੇ ਸੈਕਸ਼ਨ 21 ਦੀ ਜੀ ਕਲੌਜ਼ ਦੇ ਵਿੱਚ ਇਹ ਸਪੈਸੀਫਿਕਲੀ ਮੈਂਸ਼ਨ ਸੀਗਾ, ਔਰ ਜਿਹੜੇ ਵੀ IVF centre ਖੋਲ੍ਹਦੇ ਆ, ਆਪਣੇ ਉਹਦੀ ਆਥੋਰਾਈਜੇਸ਼ਨ ਲੈਂਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਏਜ ਲਿਮਿਟ ਕੀ ਹੈ, ਉਹਦੀ ਰਿਸਟ੍ਰਿਕਸ਼ਨਸ ਕੀ ਨੇ, ਔਰ ਜੇ ਲੇਡੀ ਨੂੰ ਕੋਈ ਬਿਮਾਰੀ ਹੈ, ਓਬੈਸਿਟੀ ਹੈ, ਸ਼ੂਗਰ ਹੈ, ਤਾਂ IVF ਨਹੀਂ ਹੋ ਸਕਦਾ।
ਇਸ ਦੇ ਵਿੱਚ ਕੀ ਲੱਗਦਾ, ਦੋਸ਼ੀ ਕੌਣ ਹੈ, ਕਿਹਦੇ ਤੇ ਕਾਰਵਾਈ ਹੋ ਸਕਦੀ ਹੈ?
ਦੇਖੋ, ਦੋਸ਼ੀ ਤਾਂ ਮੈਂ ਅੱਜ ਜੱਜ ਨਹੀਂ ਕਰ ਸਕਦਾ ਵੀ ਕੌਣ ਹੈ। ਇਹ ਤਾਂ ਜਿਹੜੀ ਭਾਰਤ ਸਰਕਾਰ ਨੇ ਇੱਕ Notice ਭੇਜਿਆ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਨੂੰ, ਉਹ ਆਪਣੀ ਰਿਪੋਰਟ ਦੇਣਗੇ ਤਾਂ ਰਿਪੋਰਟ 'ਚ ਕਲੀਅਰ ਹੋ ਜਾਊਗਾ ਵੀ ਕਿਹਦੀ ਗਲਤੀ ਸੀਗੀ, ਕਿਹਦੀ ਨਹੀਂ ਸੀਗੀ। ਜੇ ਪੇਰੈਂਟਸ ਦੀ, ਦੇਖੋ ਦੱਸਿਆ ਮੈਂ ਤੁਹਾਨੂੰ ਆਲਰੇਡੀ ਦੱਸਿਆ ਵੀ ਜੇ ਪੇਰੈਂਟਸ ਦੀ ਵਿੱਚ ਇਨਵੋਲਵਮੈਂਟ ਹੋਊਗੀ ਤਾਂ ਉਹਨਾਂ ਨੂੰ ਵੀ ਪੈਨਲਟੀ ਐਂਡ ਜਿਹੜੀ ਫਾਈਨ ਦਾ ਹੈਗਾ ਉਹਦੇ ਵਿੱਚ ਪ੍ਰੋਵੀਜ਼ਨ ਐਕਟ 'ਚ, ਤਾਂ ਉਹ ਮਤਲਬ ਮੇਰੇ ਖਿਆਲ ਨਾਲ law is equal for everybody.
ਜਿਹੜਾ ਲਾਅ ਹੈ, ਇਸ ਦੇ ਵਿੱਚ ਕਿੰਨੇ ਜੁਰਮਾਨੇ ਦਾ ਪ੍ਰਾਵਧਾਨ ਹੈ ਤੇ ਨਾਲ ਕਿੰਨੀ ਸਜ਼ਾ ਹੋ ਸਕਦੀ ਹੈ?
ਜਿਹੜਾ ਪਹਿਲੀ ਵਾਰੀ ਸੈਂਟਰ ਇਹ ਕੋਈ ਗਲਤੀ ਕਰਦਾ ਹੈ, ਉਹਨੂੰ 5 ਲੱਖ ਤੋਂ 10 ਲੱਖ ਰੁਪਈਆ ਇਹਦੀ ਫਾਈਨ ਪੈਂਦਾ, ਤੇ ਜੇ ਦੂਸਰੀ ਵਾਰੀ ਕਰਦਾ ਹੈ ਤੇ 3 ਸਾਲ ਤੋਂ ਲੈ ਕੇ ਤੇ 8 ਸਾਲ ਤੱਕ ਉਹਦੀ ਸਜ਼ਾ ਤੇ 10 ਲੱਖ ਰੁਪਏ ਤੋਂ ਲੈ ਕੇ 20 ਲੱਖ ਰੁਪਈਆ ਜਿਹੜਾ ਉਹ ਫਾਈਨ ਪੈਂਦਾ।
ਜਿਸ ਹਿਸਾਬ ਨਾਲ ਇਸ ਦਾ ਜਿਹੜਾ ਉਮਰ ਹੈ, ਇਸ ਦੇ ਵਿੱਚ ਦੱਸੀ ਗਈ ਹੈ 21 ਤੋਂ 50 ਸਾਲ ਤੱਕ ਲੇਡੀ ਦੀ ਉਮਰ ਹੋਣੀ ਚਾਹੀਦੀ ਹੈ, ਜਿਵੇਂ ਸਿੱਧੂ ਮੂਸੇਵਾਲੇ ਦੀ ਮਾਤਾ ਦੁਆਰਾ ਇਹ ਕਰਵਾਇਆ ਗਿਆ ਹੈ, ਕਿ ਲੱਗਦਾ ਕਿ ਇਸ ਦੇ ਨਾਲ ਲੋਕਾਂ ਦੇ ਵਿੱਚ ਵੀ ਇਸ ਦਾ ਰੁਝਾਨ ਵਧੇਗਾ? ਕਈ ਮਾਪੇ ਹੈ ਜਿਨ੍ਹਾਂ ਦੇ ਬੱਚੇ ਨਹੀਂ ਹੈ, ਲੇਕਿਨ ਉਮਰਾਂ ਲੰਘ ਚੁੱਕੀਆਂ ਵਾ, ਇਸ ਦੇ ਨਾਲ ਲੋਕ ਇਸ ਬੰਨੇ ਵੀ ਚੱਲ ਸਕਦੇ, ਇਸ ਲਈ ਸ਼ਾਇਦ ਇਸ ਤੇ ਕਾਰਵਾਈ ਕਰਨੀ ਜ਼ਰੂਰੀ ਵੀ ਹੈ।
ਦੇਖੋ, ਜਿਹੜਾ ਇਹ ਐਕਟ ਹੈ ਨਾ ਜੀ, ਇਹ ਸਾਇੰਟੀਫਿਕ ਵੇ ਨਾਲ ਰਿਸਰਚ ਕਰਕੇ ਬਣਿਆ ਹੁੰਦਾ ਕਿ ਲੇਡੀ ਦੀ ਲਾਈਫ ਨੂੰ ਕੋਈ ਥ੍ਰੈਟ ਨਾ ਹੋਏ, ਹਿਊਮਨ ਲਾਈਫ ਨੂੰ ਕੋਈ ਥ੍ਰੈਟ ਨਾ ਹੋਏ। ਸੋ ਜੇ ਐਕਟ ਦੇ ਵਿੱਚ 50 ਸਾਲ ਉਹਨਾਂ ਨੇ ਏਜ ਲਿਮਿਟ ਰੱਖੀ, ਤਾਂ it means ਕਿ ਉਸ ਤੋਂ ਬਾਅਦ ਉਹਦੀ ਲਾਈਫ ਨੂੰ ਖਤਰਾ ਹੋ ਸਕਦਾ IVF ਨਾਲ, ਉਹਦੀ ਲਾਈਫ ਇਨ ਥ੍ਰੈਟ ਹੋ ਸਕਦੀ ਹੈ। ਸੋ ਮਤਲਬ ਗੱਲ ਹੈ ਕਿ ਦੇਖੋ, ਇੱਕ ਤਰਫ ਤਾਂ ਮੈਂ ਪਰਸਨਲੀ ਗੱਲ ਕਵਾਂ ਕਿ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਪਰਿਵਾਰ ਤੇ ਬਹੁਤ ਵੱਡਾ ਕਹਿਰ ਜਿਹੜਾ ਡਿੱਗਿਆ, ਤਾਂ ਪੇਰੈਂਟਸ ਨੂੰ ਇਹ ਲੱਗਾ ਹੋਣਾ ਕਿ ਇਹਦਾ ਹੁਣ ਇਹੀ ਹੱਲ ਹੈ ਕਿ ਇੱਕ ਬੱਚਾ ਹੋਰ ਪੈਦਾ ਕਰ ਲਓ। ਸੋ ਇੰਨੀ ਏਜ ਦੇ ਵਿੱਚ ਉਹਨਾਂ ਨੇ IVF ਦਾ ਸਹਾਰਾ ਲਿਆ। ਤਾਂ ਮੈਨੂੰ ਇਹ ਤਾਂ ਹੁਣ ਜ਼ਿਆਦਾ ਫੈਕਟਸ ਤਾਂ ਰਿਪੋਰਟ ਤੋਂ ਬਾਅਦ ਹੀ ਕਲੀਅਰ ਹੋਣਗੇ ਕਿ ਕਿਆ ਉਹਨਾਂ ਦੀ ਕਨਸਪੀਰੇਸੀ ਵਿੱਚ ਸੀਗੀ, ਕਿਆ ਉਹਨਾਂ ਨੂੰ ਉਹ ਦੱਸਿਆ ਗਿਆ ਸੀ ਵੀ ਇਹ ਕਾਨੂੰਨ ਹੈਗਾ, ਕਿਆ ਉਹਨਾਂ ਨੂੰ ਪਤਾ ਸੀ ਵੀ ਜੁਰਮਾਨੇ ਹੁੰਦੇ ਆ, ਕਿਆ ਉਹਨਾਂ ਨੂੰ ਪਤਾ ਸੀ ਵੀ ਸਜ਼ਾ ਹੁੰਦੀ ਹੈ। ਜੇ ਪਤਾ ਸੀ ਤੇ ਤਾਂ ਇਹਦੇ ਪਿਕਚਰ ਹੀ ਹੋਰ ਹੋ ਜੂਗੀ। ਜੇ ਨਹੀਂ ਪਤਾ ਸੀਗਾ ਤਾਂ ਫਿਰ ਸੈਂਟਰ ਰਿਸਪੌਂਸੀਬਲ ਹੋਏਗਾ।
ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿੱਧੂ ਦੇ ਪਰਿਵਾਰ ਦੀ ਮੁਸ਼ਕਲਾਂ ਵੱਧ ਸਕਦੀਆਂ ਵਾ?
ਦੇਖੋ, ਮੁਸ਼ਕਲਾਂ ਤੇ ਕਾਨੂੰਨ ਹੈ, ਮੈਂ ਤੁਹਾਨੂੰ ਦੱਸਿਆ ਵੀ ਲੈਂਡ ਆਫ ਲਾਅ ਹੈ, ਇਹ ਸਾਰਿਆਂ ਲਈ ਬਰਾਬਰ ਹੈ, ਚਾਹੇ ਛੋਟੀ ਗਲਤੀ ਹੈ ਚਾਹੇ ਵੱਡੀ ਗਲਤੀ ਹੈ। ਮੈਂ ਤੁਹਾਨੂੰ ਗੱਲ ਦੱਸਦਾ ਵੀ ਲਾਅ ਦੀ ਜੇ ਤੁਹਾਨੂੰ ਨੌਲੇਜ ਨਹੀਂ, ignorance of law is not excusable. ਤੁਹਾਨੂੰ ਕਾਨੂੰਨ ਦੀ ਨਹੀਂ ਜਾਣਕਾਰੀ, ਤੁਹਾਨੂੰ ਨਹੀਂ ਪਤਾ, ਮੰਨ ਲਓ ਕਿਸੇ ਨੂੰ ਚਪੇੜ ਮਾਰਨ ਦੀ ਕਿੰਨੀ ਸਜ਼ਾ ਹੈ, ਤਾਂ ਚਪੇੜ ਮਾਰ ਕੇ ਤੁਹਾਨੂੰ ਜਿੰਨੀ ਸਜ਼ਾ ਮਿਲਣੀ ਉਹ ਮਿਲਣੀ ਹੈ। ਸੋ ਮਤਲਬ ਕਾਨੂੰਨ ਕਾਨੂੰਨ ਹੈ, ਕਾਨੂੰਨ ਭਾਵਨਾਵਾਂ ਨਾਲ ਨਹੀਂ ਚੱਲਦਾ।
ਆਖਰੀ ਸਵਾਲ, ਕੀ ਤੁਸੀਂ ਇਹ ਜਿਹੜਾ Notice ਹੈ ਇਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਪੜ੍ਹ ਕੇ ਸਾਡੇ ਦਰਸ਼ਕਾਂ ਨੂੰ ਸੁਣਾ ਸਕਦੇ ਹੋ ਕਿ ਕਿਹਨੂੰ ਲਿਖਿਆ ਗਿਆ, ਕੀ ਕੀ ਲਿਖਿਆ ਇਸ ਦੇ ਵਿੱਚ?
ਦੇਖੋ ਜੀ, ਇਹ ਜਿਹੜਾ Notice ਹੈ, Government of India, Ministry of Health and Family Welfare, Department of Health Research, Bharat ਸਰਕਾਰ ਵੱਲੋਂ to Principal Secretary, Administrative Secretary, Department of Health and Family Welfare, Government of Punjab, room number 326, third floor, mini secretariat, Sector 9, Chandigarh. ਸੋ ਇਹ ਭਾਰਤ ਸਰਕਾਰ ਦੇ ਸਿਹਤ ਵਿਭਾਗ ਵੱਲੋਂ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਨੂੰ, ਫੈਮਿਲੀ ਵੈਲਫੇਅਰ ਡਿਪਾਰਟਮੈਂਟ ਨੂੰ ਭੇਜਿਆ ਗਿਆ।
ਕਿ ਹੁਣ ਜਵਾਬ ਭੇਜਿਆ ਜਾਏਗਾ ਤਾਂ ਕੀ ਲੱਗਦਾ ਕਿ ਪੰਜਾਬ ਸਰਕਾਰ ਦੀ ਵੀ ਮੁਸ਼ਕਲਾਂ ਵੱਧ ਸਕਦੀਆਂ, ਕਿਉਂਕਿ ਸਭ ਕੁਝ ਦੇਖ ਰੇਖ ਜੇ ਹੋਈ ਹੈ, ਜੇ ਸਾਰਾ ਕੰਮ ਹੋਇਆ, ਟਰੀਟਮੈਂਟ ਹੋਇਆ, ਤੇ ਇਸ ਦੇ ਵਿੱਚ ਪੰਜਾਬ ਸਰਕਾਰ ਦੇ ਵੀ ਕਈ ਨੁਮਾਇੰਦੇ ਇਨਵੋਲਵ ਹੋ ਸਕਦੇ ਹੈ?
ਨਹੀਂ, ਪੰਜਾਬ ਸਰਕਾਰ ਦਾ ਤਾਂ ਮੇਰੇ ਹਿਸਾਬ ਨਾਲ ਇਹਦੇ 'ਚ ਕੋਈ ਰੋਲ ਨਹੀਂ ਹੋਣਾ ਚਾਹੀਦਾ। ਇਹਦਾ ਉਹ IVF centre, ਕਿਉਂਕਿ ਪੰਜਾਬ ਸਰਕਾਰ ਕੀ ਕਰੇਗੀ? ਸਰਕਾਰ ਕਿਸੇ ਨੂੰ ਬੱਚਾ ਪੈਦਾ ਕਰਨ ਤੋਂ ਰੋਕ ਲੇਗੀ? ਉਹ ਤਾਂ ਉਹਨਾਂ ਦੀ ਆਪਣੀ ਫ੍ਰੀ will ਹੈ। ਹਾਂ, ਜੇ ਉਹ ਲਾਅ ਕੋਈ ਟੁੱਟ ਰਿਹਾ ਤਾਂ ਉਹ ਜਿਹੜਾ IVF centre, ਜਿਹਨੇ ਉਹ ਅਥਾਰਟੀ ਲਈ, ਜਿਹਨੇ ਉਹ ਪਰਮਿਸ਼ਨ ਲਈ ਹੈ, ਜਿਹਨੇ ਉਹ ਰਜਿਸਟ੍ਰੇਸ਼ਨ ਕਰਵਾਈ ਹੈ, ਉਹ ਰਿਸਪੌਂਸੀਬਲ ਨੇ ਜਾਂ ਪੇਰੈਂਟਸ ਰਿਸਪੌਂਸੀਬਲ ਹੋਣਗੇ। ਸਰਕਾਰ ਦਾ ਤਾਂ ਕੋਈ ਇਹਦੇ ਨਾਲ ਲੈਣਾ ਦੇਣਾ।
ਸੋ ਇਹ ਸਨ ਸੰਦੀਪ ਗੋਡਸੇ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਹੜਾ ਟਰੀਟਮੈਂਟ ਸਿੱਧੂ ਮੂਸੇਵਾਲੇ ਦੇ ਪਰਿਵਾਰ ਵੱਲੋਂ ਕਰਵਾਇਆ ਗਿਆ, ਹਾਲਾਂਕਿ ਉਹ ਟਰੀਟਮੈਂਟ ਦੀ ਉਮਰ ਜ਼ਰੂਰ ਨਿਰਧਾਰਿਤ ਕੀਤੀ ਗਈ ਸੀ, ਲੇਕਿਨ ਉਹਨਾਂ ਦੀ ਉਮਰ ਹੈਗੀ ਨਹੀਂ ਸੀ। ਸੋ ਕੇਂਦਰ ਸਰਕਾਰ ਦੁਆਰਾ ਹੈਲਥ ਵਿਭਾਗ ਨੂੰ Notice ਜਾਰੀ ਕੀਤਾ ਗਿਆ। ਸੋ ਆਉਣ ਵਾਲੇ ਸਮੇਂ 'ਚ ਕੁੱਲ ਮਿਲਾ ਕੇ ਕਹੀਏ ਤੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੀ ਮੁਸ਼ਕਲਾਂ ਜ਼ਰੂਰ ਇਸ ਦੇ ਨਾਲ ਵੱਧ ਸਕਦੀਆਂ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।